Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਸ਼ਬਦ ਦੀ ਹਜ਼ੂਰੀ ਅੰਦਰ ਬਿਰਾਜਮਾਨ ਸਤਸੰਗੀ ਜਨੋ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਕਰ ਰਹੇ ਹਨ ਸਤਿਗੁਰੂ ਜੀ ਲੜੀਵਾਰ ਕਥਾ ਵਿਚਾਰ ਸਰਲ ਵਿਚਾਰ ਦੀ ਸੇਵਾ ਸਤਿਗੁਰੂ ਆਪ ਤਰੁੱਠ ਕੇ ਲੈ ਰਹੇ ਹਨ। ਆਪ ਸੰਗਤ ਦਾ ਬਹੁਤ ਭਰਵਾਂ ਜੋ ਸਹਿਯੋਗ ਹੈ ਉਹ ਆਪ ਸੰਗਤ ਦਾ ਅਸੀਸਾਂ ਦੇ ਰੂਪ ਵਿੱਚ ਮਿਲ ਰਿਹਾ ਹੈ। ਸਤਿਗੁਰੂ ਰਹਿਮਤਾਂ ਵਰਤਾਉਣ ਇਸੇ ਤਰ੍ਹਾਂ ਆਓ। ਕੱਲ੍ਹ ਤਿਲੰਗ ਰਾਗ ਦੀ ਸਮਾਪਤੀ ਹੋਈ ਹੈ, ਅੱਜ ਰਾਗ ਸੂਹੀ ਪ੍ਰਾਰੰਭ ਹੋ ਰਿਹਾ ਹੈ। ਪਾਤਸ਼ਾਹ ਮੰਗਲ ਕਰਦੇ ਹਨ ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤ ਨਾਸ ਤੋਂ ਰਹਿਤ ਨਾਮ ਪ੍ਰਸਿੱਧ ਕਰਤਾ ਸਭ ਸ੍ਰਿਸ਼ਟੀ ਦਾ ਰਚੈਤਾ ਹੈ। ਪੁਰਖ ਸਭ ਥਾਈਂ ਪਰਿਪੂਰਨ ਨਿਰਭਉ ਭੈ ਰਹਿਤ ਹੈ, ਨਿਰਵੈਰ ਵੈਰ ਤੋਂ ਵੀ ਰਹਿਤ ਹੈ। ਅਕਾਲ ਕਾਲ ਤੋਂ ਰਹਿਤ ਹੈ, ਉਸ ਨੂੰ ਮੌਤ ਨਹੀਂ ਆਉਂਦੀ, ਸਮੇਂ ਤੋਂ ਪਰੇ ਹੈ। ਮੂਰਤ ਹਸਤੀ ਅਜੂਨੀ ਜੂਨਾਂ ਤੋਂ ਰਹਿਤ, ਸੈਭੰ ਸੁਤੇ ਪ੍ਰਕਾਸ਼ ਰੂਪ, ਗੁਰ ਚੇਤਨ ਅਤੇ ਪ੍ਰਸਾਦ ਆਨੰਦ ਸਰੂਪ ਹੈ। ਐਸੇ ਵਿਸ਼ੇਸ਼ਣਾਂ ਵਾਲਾ ਪਰਮੇਸ਼ਰ ਵਾਹਿਗੁਰੂ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਰਾਗ ਸੂਹੀ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੱਖਣ ਦੇਸ਼ ਵਿੱਚ ਗਏ ਸਨ, ਉੱਥੇ ਸਿੱਧਾਂ ਦੇ ਇੱਕ ਪੀਰ ਨਾਮੇ ਤੀਰਥ ਉੱਪਰ ਸਿੱਧਾਂ ਨੇ ਗੁਰੂ ਸਾਹਿਬ ਜੀ ਨਾਲ ਚਰਚਾ ਕਰਦਿਆਂ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਅਸੀਂ ਹਠ ਯੋਗ ਕਰਦੇ ਹਾਰ ਗਏ ਹਾਂ, ਤੁਸੀਂ ਕਿਰਪਾ ਕਰਕੇ ਜੀਵਨ ਦੀ ਸਫਲਤਾ ਦਾ ਉਪਦੇਸ਼ ਬਖਸ਼ੋ। ਤਦ ਸਤਿਗੁਰਾਂ ਨੇ ਦੁੱਧ ਰਿੜਕਣ ਦੇ ਰੂਪਕ ਅਲੰਕਾਰ ਦੁਆਰਾ ਇਹ ਪਾਵਨ ਸ਼ਬਦ ਉਚਾਰਨ ਕੀਤਾ।
ਭਾਂਡਾ ਧੋਇ ਬੈਸ ਧੂਪ ਦੇਵ ਤਉ ਦੂਧੈ ਕਉ ਜਾਵ। ਹੇ ਭਾਈ, ਜਿਵੇਂ ਪਹਿਲਾਂ ਮਾਈਆਂ ਭਾਂਡਿਆਂ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਉਸ ਨੂੰ ਖੁਸ਼ਬੂਦਾਰ ਧੂਪ ਵੀ ਧਖਾਉਂਦੀਆਂ ਹਨ ਕਿ ਬਰਤਨ ਵਿੱਚ ਬਦਬੂ ਜਾਂ ਖਟਿਆਈ ਆਦਿ ਨਾ ਰਹਿ ਜਾਵੇ ਤੇ ਘਿਓ ਵਿੱਚ ਸੁਗੰਧੀ ਆਵੇ, ਤਦੋਂ ਫਿਰ ਦੁੱਧ ਲੈਣ ਲਈ ਜਾਂਦੀਆਂ। ਇਸੇ ਪ੍ਰਕਾਰ ਪਹਿਲਾਂ ਆਪਣਾ ਅੰਤঃਕਰਨ ਰੂਪੀ ਭਾਂਡਾ ਬਰਤਨ ਨਿਸ਼ਕਾਮ ਕਰਮਾਂ ਰੂਪੀ ਜਲ ਨਾਲ ਧੋਣਾ ਕਰੋ। ਬੈਸ ਬੈਠ ਭਾਵ ਚਿੱਤ ਨੂੰ ਰੋਕਣ, ਇੰਦਰੀਆਂ ਨੂੰ ਵਸ ਕਰਨ ਰੂਪ ਧੂਪ ਦੇਣਾ ਕਰੋ। ਮੰਦ ਵਾਸ਼ਨਾਵਾਂ ਦਾ ਬੈਠ ਭਾਵ ਦੱਬ ਜਾਣਾ ਤੇ ਸ਼ੁਭ ਵਾਸ਼ਨਾਵਾਂ ਦਾ ਸਥਿਤ ਹੋ ਜਾਣ ਰੂਪ ਧੂਪ ਦੇਣਾ ਕਰੋ। ਫਿਰ ਸਾਰੇ ਵੇਦਾਂ ਸ਼ਾਸਤਰਾਂ ਦਾ ਸਿਧਾਂਤ ਜੋ ਸ਼ਕਤੀ ਬਿਰਤੀ ਕਰਕੇ ਕਥਨ ਨਹੀਂ ਕੀਤਾ ਜਾ ਸਕਦਾ, ਉਸ ਗੁਰੂ ਉਪਦੇਸ਼ ਰੂਪੀ ਦੂਧੈ ਕਹੀਏ ਦੁੱਧ ਨੂੰ ਲੈਣ ਲਈ ਜਾਣਾ ਕਰੋ। ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ ਜਮਾਵ। ਗੁਰ ਉਪਦੇਸ਼ ਰੂਪੀ ਦੁੱਧ ਨੂੰ ਨਿਤ ਦੇ ਸ੍ਰੇਸ਼ਟ ਕਰਮ ਗੁਰ ਉਪਦੇਸ਼ ਨੂੰ ਕਮਾਉਣ ਰੂਪ ਦੁੱਧ ਕਾੜਨਾ ਕਰੋ। ਕਾਮ ਕ੍ਰੋਧ ਆਦਿ ਦੀਆਂ ਲੱਕੜਾਂ ਸਾੜ ਕੇ ਗੁਰ ਸੇਵਾ ਰੂਪੀ ਤਪ ਦੀ ਅਗਨੀ ਨਾਲ ਗੁਰ ਉਪਦੇਸ਼ ਰੂਪੀ ਦੁੱਧ ਕਾੜਨਾ ਕਰੋ। ਫੁਨ ਫੇਰ ਸੁਰਤ ਸ੍ਰੇਸ਼ਟ ਪ੍ਰੀਤੀ ਸੁਰਤ ਚਿੱਤ ਨੂੰ ਇਕਾਗਰ ਕਰਨ ਰੂਪ ਸਮਾਇਣ ਜਾਗ ਲਾਉਣਾ ਕਰੋ ਅਤੇ ਸੰਸਾਰ ਵੱਲੋਂ ਨਿਰਾਸ ਉਦਾਸ ਉਪਰਾਮ ਹੋਣ ਰੂਪ ਦਹੀਂ ਜਮਾਉਣਾ ਕਰੋ। ਫਿਰ ਜਿਵੇਂ ਪ੍ਰਤੱਖ ਦੁੱਧ ਦੀ ਕੁੱਤਿਆਂ ਬਿੱਲੀਆਂ ਤੋਂ ਰਾਖੀ ਕਰਨੀ ਪੈਂਦੀ, ਇਸੇ ਪ੍ਰਕਾਰ ਲੋਭ ਰੂਪੀ ਕੁੱਤਿਆਂ ਤੇ ਪ੍ਰਮਾਨ ਵਿਪਰਜੈ ਆਦਿਕ ਬਿਰਤੀਆਂ ਰੂਪੀ ਬਿੱਲੀਆਂ ਤੋਂ ਰਾਖੀ ਕਰਨ ਲਈ ਸਤਿਗੁਰੂ ਜੀ ਫਰਮਾਉਂਦੇ ਹਨ, ਜਪਹੁ ਤਾ ਏਕੋ ਨਾਮਾ ਅਵਰ ਨਿਰਾਫਲ ਕਾਮਾ ਰਹਾਉ। ਜਿਸ ਦੁੱਧ ਦੀ ਰਾਖੀ ਚਾਹੁੰਦੇ ਹੋ ਤਦ ਫਿਰ ਇੱਕ ਪਰਮੇਸ਼ਰ ਦੇ ਨਾਮ ਨੂੰ ਹੀ ਜਪਣਾ ਕਰੋ। ਇਸ ਅੰਤਰੀਵੀ ਦੁੱਧ ਦੀ ਰਾਖੀ ਲਈ ਨਾਮ ਤੋਂ ਬਿਨਾਂ ਹੋਰ ਸਭ ਕਾਮਾਂ ਕੰਮ ਨਿਰਾਫਲ ਨਿਸਫਲ ਹਨ, ਕਿਸੇ ਕੰਮ ਨਹੀਂ ਆਉਣ ਵਾਲੇ। ਜਿਵੇਂ ਚੋਲਾਂ ਦੀ ਭਾਵ ਚਾਵਲਾਂ ਦੀ ਤੁਖ ਜਿਹੜੀ ਫੱਕ ਹੁੰਦੀ ਆ, ਉਸ ਨੂੰ ਕੁੱਟੀ ਜਾਵਾਂਗੇ ਕੁਝ ਨਹੀਂ ਨਿਕਲਣਾ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਨਾਮ ਤੋਂ ਬਗੈਰ ਹੋਰ ਕੰਮ ਕਰਨੇ ਚੌਲਾਂ ਦੀ ਤੁਖ ਨੂੰ, ਚੌਲਾਂ ਦੀ ਫੱਕ ਨੂੰ ਕੁੱਟਣ ਦੇ ਬਰਾਬਰ ਹੈ। ਰਹਾਉ ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਇਹੋ ਮਨ ਈਟੀ ਹਾਥ ਕਰੋ ਫੁਨ ਨੇਤਰਉ ਨੀਂਦ ਨ ਆਵੈ।
ਫੁਨ ਹੁੰਦਾ ਪੁਨਾ ਫੇਰ ਨਿਸ਼ਚੇ ਰੂਪੀ ਚਾਟੀ ਦੇ ਵਿੱਚ ਵਿਵੇਕ ਰੂਪੀ ਮਧਾਣੀ ਪਾ ਕੇ ਇਸ ਮਨ ਦੇ ਸੰਕਲਪ ਵਿਕਲਪ ਰੂਪੀ ਈਟੀ ਹੁੰਦਾ ਗੁੱਲੀਆਂ ਨੂੰ ਸਮਦਮ ਸਾਧਨਾ ਰੂਪ ਹੱਥਾਂ ਵਿੱਚ ਫੜਨਾ ਕਰੋ। ਭਾਵ ਆਪਣੇ ਮਨ ਨੂੰ ਅਧੀਨ ਕਰਨ ਰੂਪ ਹੀ ਹੱਥਾਂ ਵਿੱਚ ਗੁੱਲੀਆਂ ਫੜਨਾ ਕਰੋ, ਜੋ ਆਪਣੇ ਮਨ ਬੁੱਧ ਰੂਪੀ ਨੇਤਰਾਂ ਵਿੱਚ ਅਵਿਦਿਆ ਰੂਪੀ ਨੀਂਦ ਨਹੀਂ ਆਉਣ ਦੇਣੀ, ਇਹੋ ਹੀ ਨੇਤਰੋ ਨੇਤਰਾ ਪਾਉਣਾ ਕਰੋ। ਰਸਨਾ ਨਾਮ ਜਪੋ ਤਬ ਮਥੀਐ, ਇਨ ਬਿਧ ਅੰਮ੍ਰਿਤ ਪਾਵੋ। ਫਿਰ ਜਦੋਂ ਰਸਨਾ ਜੀਭਾ ਦੁਆਰਾ ਪਰਮੇਸ਼ਰ ਦਾ ਨਾਮ ਜਪਣਾ ਕਰੋਗੇ, ਤਦੋਂ ਹੀ ਇਹ ਗੁਰ ਉਪਦੇਸ਼ ਰੂਪੀ ਦੁੱਧ ਮਥੀਐ ਰਿੜਕਿਆ ਜਾਵੇਗਾ। ਇਨ ਇਸ ਬਿਧ ਤਰੀਕੇ ਨਾਲ ਗਿਆਨ ਬ੍ਰਹਮਾਨੰਦ ਰੂਪੀ ਅੰਮ੍ਰਿਤ ਮੱਖਣ ਪ੍ਰਾਪਤ ਕਰ ਲਵੋਗੇ। ਫਿਰ ਉਹਨਾਂ ਨੇ ਸਿੱਧਾਂ ਨੇ ਪ੍ਰਸ਼ਨ ਕੀਤਾ ਕਿ ਹੇ ਮਹਾਰਾਜ, ਮੱਖਣ ਕੱਢ ਕੇ ਫਿਰ ਠਾਕੁਰਾਂ ਵਾਸਤੇ ਨਈ ਬੇਦ ਭੋਜਨ ਬਣਾ ਕੇ ਭੋਗ ਲਵਾਈਦਾ ਹੈ ਤੇ ਪੂਜਾ ਕਰੀਦੀ ਹੈ, ਇੱਧਰ ਇਹੋ ਜਿਹੀ ਵਿਧੀ ਕੀ ਹੈ? ਤਦ ਪਾਤਸ਼ਾਹ ਉੱਤਰ ਦਿੰਦੇ ਕਿ ਪੂਜਾ ਦਾ ਪ੍ਰਕਾਰ ਦੱਸਦੇ ਹੋਏ ਇੱਕ ਵਿੱਚ ਅਨੇਕ ਭਾਵਨਾ ਕਰਦੇ ਹੋਏ ਮਨ ਨੂੰ ਸੰਪਟ ਕਥਨ ਕਰਕੇ ਫਰਮਾਉਂਦੇ ਹਨ। ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ। ਹੇ ਭਾਈ, ਜਿਵੇਂ ਪੰਡਤ ਲੋਕ ਠਾਕੁਰਾਂ ਨੂੰ ਇੱਕ ਡੱਬੇ ਵਿੱਚ ਬੰਦ ਕਰਕੇ ਰੱਖਦੇ, ਇੱਧਰ ਮਨ ਨੂੰ ਹੀ ਪਰਮੇਸ਼ਰ ਦੇ ਵਸਣ ਦਾ ਸੰਪਟ ਡੱਬਾ ਬਣਾਉਣਾ ਕਰੇ। ਜਿਤ ਜਿਸ ਦਾ ਸਤਸੰਗਤ ਰੂਪੀ ਸਰ ਸਰੋਵਰ ਵਿੱਚ ਸਰਵਣ ਮੰਨਣ ਨਿਧਿਆਸਨ ਰੂਪ ਨਾਵਣ ਇਸ਼ਨਾਨ ਕਰੇ, ਫਿਰ ਭਾਵਨ ਭਾਵਨਾ ਸ਼ਰਧਾ ਰੂਪੀ ਤੁਲਸੀ ਦੇ ਪਾਤੀ ਪੱਤੇ ਚੜ੍ਹਾ ਕੇ ਪਾਤੀ ਪੱਤਲਾਂ ਵਿੱਚ ਭੋਜਨ ਪਾ ਕੇ ਮਾਲਕ ਪਰਮਾਤਮਾ ਨੂੰ ਤ੍ਰਿਪਤ ਪ੍ਰਸੰਨ ਕਰੇ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਧ ਸਾਹਿਬ ਰਵਤ ਰਹੈ। ਜੋ ਪ੍ਰਾਣ ਪ੍ਰਾਣਾ ਪਰਯੰਤ ਸੇਵਕ ਦਾਸ ਹੋ ਕਰਕੇ ਸੇਵਾ ਟਹਿਲ ਕਰਨੀ ਹੈ, ਇਹੋ ਹੀ ਪੂਜਾ ਕਰੇ। ਵਾ ਜੋ ਪ੍ਰਾਣ ਅਰਪਨੇ ਭਾਵ ਸੇਵਕ ਹੋ ਕੇ ਸੁਆਸ ਸੁਆਸ ਸਿਮਰਨ ਭਜਨ ਕਰਨਾ, ਇਹੋ ਹੀ ਪਰਮੇਸ਼ਰ ਨੂੰ ਖੁਸ਼ ਕਰਨ ਲਈ ਪੂਜਾ ਕਰੇ। ਇਨ ਕਹੀਏ ਇਸ ਬਿਧ ਤਰੀਕੇ ਨਾਲ ਸਾਹਿਬ ਮਾਲਕ ਪਰਮੇਸ਼ਰ ਦੇ ਜਸ ਨੂੰ ਸਦਾ ਰਵਤ ਉਚਾਰਦਾ ਰਹੇ। ਇਸ ਤਰੀਕੇ ਨਾਲ ਹੀ ਪਰਮੇਸ਼ਰ ਵਿੱਚ ਰਵਤ ਸਮਾਏ ਅਭੇਦ ਹੋਏ ਰਹਿ ਰਹੀਦਾ ਹੈ। ਕਹਿਦੇ ਕਹਿ ਕਹੇ ਕਹਿ ਜਾਵਹਿ, ਤੁਮ ਸਰ ਅਵਰ ਨ ਕੋਈ। ਪਰਮੇਸ਼ਰ ਦੇ ਸਿਮਰਨ ਰੂਪੀ ਪੂਜਾ ਤੋਂ ਬਗੈਰ ਹੋਰ ਅਨਾਤਮ ਪੂਜਾ ਬਾਰੇ ਕਹਿਦੇ ਕਹਿਣ ਵਾਲੇ, ਕਹਿ ਹੈ ਭਾਵ ਆਖਦੇ ਹੋਏ, ਕਹੇ ਕਹਿ ਆਖ ਆਖ ਕੇ ਵੇਦਾਂ ਵਾ ਸ਼ਾਸਤਰਾਂ ਦੀਆਂ ਕਹੀਆਂ ਹੋਈਆਂ ਕਥਾਵਾਂ ਨੂੰ ਆਖ ਆਖ ਕੇ ਪਰਲੋਕ ਨੂੰ ਚਲੇ ਜਾਵੇ ਜਾ ਰਹੇ ਆ। ਪਰ ਹੇ ਪਰਮੇਸ਼ਰ, ਤੁਮ ਤੁਹਾਡੇ ਸਰ ਸੰਦਰਸ਼ ਸੰਸਾਰ ਵਿੱਚ ਹੋਰ ਕੋਈ ਵੀ ਨਹੀਂ ਹੈ। ਭਗਤਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ।
ਪਾਤਸ਼ਾਹ ਫਰਮਾਉਂਦੇ ਹਨ, ਸਤਿਗੁਰੂ ਜੀ ਕਥਨ ਕਰਦੇ ਹਨ ਕਿ ਦਾਸਾ ਭਾਵ ਧਾਰਨ ਕਰਕੇ ਜੰਪੈ ਉਚਾਰਨ ਕਰਦੇ ਹਨ ਕਿ ਦੁਨੀਆ ਦੀ ਦ੍ਰਿਸ਼ਟੀ ਵਿੱਚ ਭਾਵੇਂ ਅਸੀਂ ਟੱਲ ਨਾ ਖੜਕਾਉਣ, ਧੂਪ ਨਾ ਧਖਾਉਣ ਤੇ ਦੀਵੇ ਆਦਿ ਨਾ ਜਗਾਉਣ ਕਰਕੇ ਭਗਤੀ ਤੋਂ ਹੀਣੇ ਹਾਂ, ਪਰ ਅਸੀਂ ਤਾਂ ਸੋਈ ਉਸ ਸੱਚਾ ਸਤ ਸਰੂਪ ਪਰਮੇਸ਼ਰ ਨੂੰ ਸਾਲਾਹੀ ਸਲਾਉਂਦੇ ਹਾਂ। ਸੂਹੀ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਸਿੱਧਾਂ ਦੇ ਪਰਥਾਏ ਸਤਿਗੁਰਾਂ ਨੇ ਇਹ ਉਪਰੋਕਤ ਸ਼ਬਦ ਉਚਾਰਨ ਕੀਤਾ ਤਾਂ ਸੁਣ ਕੇ ਸਿੱਧਾਂ ਨੇ ਸਤਿਗੁਰਾਂ ਦੇ ਚਰਨ ਫੜ ਲਏ ਤੇ ਬੇਨਤੀ ਕੀਤੀ ਕਿ ਮਹਾਰਾਜ, ਇਹ ਮਨ ਕਿਵੇਂ ਟਿਕਦਾ ਹੈ? ਤਦ ਸੁਣ ਕੇ ਸਤਿਗੁਰੂ ਜੀ ਸੂਹੀ ਰਾਗ ਅੰਦਰ ਆਪਣੇ ਮਨ ਨੂੰ ਸੰਬੋਧਨ ਕਰਦੇ ਹੋਏ ਸਿੱਧਾਂ ਦੇ ਪਰਥਾਏ ਦੂਸਰੇ ਘਰ ਸੁਰਤਾਲ ਅੰਦਰ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਸਤਿਗੁਰੂ ਜੀ ਮੰਗਲ ਕਰਦੇ ਹਨ, ਇੱਕ ਅਦੁੱਤੀ ਅਦਵੈਤ ਰੂਪ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸੋ ਰਹਾਉ ਵਾਲੀ ਤੁਕ ਦਾ ਪਹਿਲਾ ਅਰਥ ਆਪਾਂ ਕਰਾਂਗੇ। ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਰਹਾਉ। ਹੇ ਮੇਰੇ ਮਨਾ, ਅਜਿਹਾ ਗਿਆਨ ਸਮਝ ਕੇ ਪਰਮੇਸ਼ਰ ਨੂੰ ਜਪਣਾ ਕਰ ਅਤੇ ਸੱਚੇ ਪਰਮੇਸ਼ਰ ਦੇ ਘੇਰੇ ਹੁੰਦਾ ਦੇ ਚਾਕਰ ਦਾਸ ਹੋਣਾ ਕਰ। ਰਹਾਉ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰ ਰਹੇ ਹਨ। ਇਹ ਸਿੱਧਾਂ ਦੇ ਪਰਥਾਏ ਹੁਣ ਸ਼ਬਦ ਆਰੰਭ ਕਰ ਰਹੇ ਆ। ਅੰਤਰ ਵਸੈ ਨ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਏ। ਫਿਰ ਉਹ ਪਰਮੇਸ਼ਰ ਤੇਰੇ ਅੰਦਰ ਹੀ ਵਸ ਰਿਹਾ ਹੈ, ਉਸ ਨੂੰ ਖੋਜਣ ਲਈ ਬਾਹਰ ਜੰਗਲਾਂ, ਉਜਾੜਾਂ, ਸੰਕਲਪਾਂ, ਵਿਕਲਪਾਂ ਵਿੱਚ ਨਾ ਜਾਣਾ ਕਰ। ਭਾਵ ਅੰਤਰਮੁਖ ਬਿਰਤੀ ਕਰਕੇ ਨਾਮ ਵਿੱਚ ਜੁੜੇ ਰਹਿਣਾ ਕਰ। ਅਥਵਾ ਜਦੋਂ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਂਦਾ ਹੈ ਤਦੋਂ ਇਹ ਮਨ ਬਾਹਰ ਜਾਣ ਜੋਗਾ ਨਹੀਂ ਰਹਿੰਦਾ। ਭਾਵ ਜਿਵੇਂ ਪਿੰਗਲਾ ਆਦਮੀ ਪੈਰਾਂ ਨਾਲ ਤੁਰ ਨਹੀਂ ਸਕਦਾ, ਇਉਂ ਸ਼ੁੱਧ ਮਨ ਆਪਣੇ ਸੰਕਲਪ ਵਿਕਲਪ ਰੂਪੀ ਪੈਰਾਂ ਨਾਲ ਬਾਹਰ ਨਹੀਂ ਜਾਂਦਾ। ਜੈਸਾ ਕਿ ਪਾਤਸ਼ਾਹ ਦਾ ਪਾਵਨ ਵਾਕ ਹੈ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ। ਭਾਵ ਮੇਰਾ ਚਿੱਤ ਨਹੀਂ ਚਾਹੁੰਦਾ, ਟਿਕ ਗਿਆ ਹੈ, ਮਨ ਪਿੰਗਲਾ ਹੋ ਗਿਆ ਹੈ। ਭਾਵ ਮਾੜੇ ਕੰਮਾਂ ਤੋਂ ਜਾਣੋ ਪਿੰਗਲਾ ਹੋ ਗਿਆ। ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਨੂੰ ਛੱਡ ਛੋੜ ਤਿਆਗ ਕਰਕੇ ਕਿਸੇ ਵਾਸਤੇ ਬਿਖ ਵਿਸ਼ਿਆਂ ਦੀ ਵੇਹੋ ਨੂੰ ਖਾਂਦਾ ਹੈ। ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਰਹਾਉ। ਹੇ ਮੇਰੇ ਮਨਾ, ਅਜਿਹਾ ਗਿਆਨ ਜਾਣ ਕਰਕੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ ਅਤੇ ਸੱਚੇ ਪਰਮੇਸ਼ਰ ਦੇ ਘੇਰੇ ਦੇ ਦਾਸ ਹੋਣਾ ਕਰ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ।
ਗਿਆਨ ਧਿਆਨ ਸਭ ਕੋਈ ਰਵੈ, ਬਾਂਧਨ ਬਾਂਧਿਆ ਸਭ ਜਗ ਭਵੈ। ਜੇ ਸਿੱਧੋ ਨਿਰਗੁਣ ਸਰੂਪ ਦੇ ਗਿਆਨ ਤੇ ਸਰਗੁਣ ਸਰੂਪ ਦੇ ਧਿਆਨ ਦੀਆਂ ਗੱਲਾਂ ਨੂੰ ਤਾਂ ਸਾਰੇ ਕੋਈ ਹੀ ਰਵੈ ਉਚਾਰਨ ਕਰਦੇ ਹਨ, ਪਰੰਤੂ ਹਿਰਦੇ ਅੰਦਰ ਧਾਰਨ ਕਰੇ ਤੋਂ ਬਗੈਰ ਬਾਂਧਨ ਬੰਧਨਾਂ ਵਿੱਚ ਬਾਂਧਿਆ ਬੱਝਿਆ ਹੋਇਆ ਸਾਰਾ ਸੰਸਾਰ ਜਗਤ ਹੀ ਭੌਂਦਾ ਫਿਰਦਾ ਹੈ। ਕਾਮ ਕ੍ਰੋਧ ਆਦਿ ਹੰਗਤਾ ਮਮਤਾ ਕਰਤਾ ਭੋਗਤਾ ਦੇ ਬੰਧਨਾਂ ਵਿੱਚ ਬੱਝਾ ਹੋਇਆ ਜੀਵ ਸਾਰੇ ਜਗਤ ਦੀਆਂ ਜੂਨਾਂ ਵਿੱਚ ਭੌਂਦਾ ਫਿਰਦਾ ਹੈ। ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਵ ਰਹਿਆ ਸੋਏ। ਹੇ ਸਿੱਧੋ, ਗੁਰਮਤਿ ਦਾ ਤਾਂ ਇਹ ਨਿਰਣਾ ਹੈ ਕਿ ਜੋ ਪ੍ਰਤੱਖ ਜਾਂ ਪਰਮੇਸ਼ਰ ਦੀ ਭਗਤੀ ਰੂਪ ਸੇਵਾ ਟਹਿਲ ਕਰਦਾ ਹੈ, ਉਹ ਹੀ ਅਸਲ ਚਾਕਰ ਸੇਵਕ ਹੁੰਦਾ ਹੈ। ਫਿਰ ਉਸ ਸੇਵਕ ਦਾ ਐਸਾ ਨਿਸ਼ਚਾ ਬੱਝ ਜਾਂਦਾ ਹੈ ਕਿ ਉਹ ਪਰਮੇਸ਼ਰ ਜਲ ਤਰਲ ਥਾਵਾਂ ਤੇ ਥਲ ਖੁਸ਼ਕ ਥਾਵਾਂ, ਮਹੀਅਲ ਮਹੀ ਧਰਤੀ ਤੇ ਅਲ ਆਕਾਸ਼ ਆਦਿ ਸਭ ਥਾਈਂ ਵਿਆਪਕ ਹੋ ਰਿਹਾ ਹੈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਇ, ਪ੍ਰਣਵਤ ਨਾਨਕ ਤਾਰੇ ਸੋਏ। ਹੇ ਸਿੱਧੋ, ਤੁਸੀਂ ਵੀ ਐਸਾ ਨਿਸ਼ਚਾ ਕਰੋ ਕਿ ਹਮ ਨਹੀਂ ਚੰਗੇ, ਅਸੀਂ ਨਹੀਂ ਚੰਗੇ ਭਲੇ, ਸ੍ਰੇਸ਼ਟ ਨਹੀਂ ਹਾਂ ਅਤੇ ਕੋਈ ਵੀ ਬੁਰਾ ਭੈੜਾ ਨਹੀਂ ਹੈ। ਸਤਿਗੁਰੂ ਜੀ ਪ੍ਰਣਵਤ ਬੇਨਤੀ ਪੂਰਵਕ ਉਚਾਰਨ ਕਰਦੇ ਆ ਕਿ ਐਸੇ ਗੁਣ ਧਾਰਨ ਕਰਨ ਨਾਲ ਸੋਏ ਉਹ ਪਰਮੇਸ਼ਰ ਇਸ ਸੰਸਾਰ ਸਮੁੰਦਰ ਤੋਂ ਤਾਰੇ ਤਾਰ ਲਵੇਗਾ। ਇਹ ਉਪਦੇਸ਼ ਸੁਣ ਕੇ ਸਿੱਧ ਨਿਹਾਲ ਹੋਏ ਤੇ ਗੁਰੂ ਜੀ ਉਹਨਾਂ ਦੇ ਪੀਰ ਨਾਮੇ ਤੀਰਥ ਤੋਂ ਵਿਦਾ ਹੋ ਗਏ। Waheguru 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 ji ਕਾ khalsa, waheguru ਜੀ ਕੀ ਫਤਿਹ।